ਮੈਨੂੰ ਬਹੁਤ ਖੁਸ਼ੀ ਹੈ ਤੁਹਾਡੇ ਚਿਹਰੇ ਵੇਖ ਕੇ, ਤੁਹਾਨੂੰ ਮਿਲ ਕੇ, ਤੇ ਪਹਿਲੀ ਵਾਰੀ ਮੈਂ ਤੁਹਾਡੀ ਸਭਾ ਦੇ ਵਿੱਚ ਆਇਆ, ਨਵੇਂ ਨਵੇਂ ਬੰਦਿਆਂ ਨਾਲ ਮਿਲ ਰਿਹਾ, ਤੇ ਤੁਸੀਂ ਪਰਮਾਤਮਾ ਦਾ ਰੂਪ ਹੋ ਮੇਰੇ ਲਈ। ਤੇ ਮੈਂ ਚਾਹੁੰਦਾ ਵੀ ਜਿਹੜੀ ਅੱਜ ਆਪਾਂ ਮੀਟਿੰਗ ਕਰ ਰਹੇ ਹਾਂ, ਜਿਹੜਾ ਟਾਈਮ ਆਪਾਂ ਕੱਢ ਕੇ ਆਏ ਹਾਂ, ਕੋਈ ਅੱਧਾ ਘੰਟਾ ਜਾਂ ਘੰਟਾ, ਉਹਦੇ ਵਿੱਚੋਂ ਕੁਝ ਇਹੋ ਜਿਹੀ ਗੱਲ ਇੱਕ ਜਾਂ ਦੋ ਸਿੱਖ ਕੇ ਜਾਈਏ ਜਿਹੜੀ ਆਪਾਂ ਨੂੰ ਅੱਗੇ ਕੰਮ ਆਵੇ, ਯਾਨੀ ਆਪਣੇ ਟਾਈਮ ਦਾ ਆਪਾਂ ਮੁੱਲ ਪਾਈਏ। ਮੈਂ ਸਿਰਫ ਛੋਟੀ ਛੋਟੀ ਜਾਣਕਾਰੀ ਦੇਣ ਆਇਆ, ਹੋ ਸਕਦਾ ਤੁਹਾਨੂੰ ਉਹਦੇ ਬਾਰੇ ਪਤਾ ਹੋਵੇ ਜਾਂ ਨਾ ਹੋਵੇ। ਭਾਰਤ ਸਰਕਾਰ ਦੇ ਵਿੱਚ, ਜਿਵੇਂ ਤੁਸੀਂ ਜਾਣਦੇ ਹੋ ਸਾਰਿਆਂ ਨੂੰ, ਆਹ ਇੱਕ ਇਫਕੋ ਸੰਸਥਾ ਹੈ ਜਿਹੜੀ ਕਿਸਾਨਾਂ ਦੀ ਸੰਸਥਾ ਹੈ। ਜਿਵੇਂ ਤੁਸੀਂ ਲੋਕਾਂ ਨੇ ਰਲ ਕੇ ਅਮਰਾਲੀ ਸਭਾ ਬਣਾਈ ਹੈ, ਇਸੇ ਤਰ੍ਹਾਂ ਕਰੀਬਨ 40,000 ਸਭਾਵਾਂ ਨੇ ਰਲ ਕੇ ਇਫਕੋ ਨੂੰ ਬਣਾਇਆ ਹੈ। ਇਫਕੋ ਦਾ ਪੂਰਾ ਨਾਮ Indian Farmer Fertilizer Cooperative Limited, Bharat ਦੇ ਕਿਸਾਨਾਂ ਦੀ ਸਹਿਕਾਰੀ ਸੰਸਥਾ। ਯਾਨੀ ਕਰੀਬਨ 40,000 ਸਭਾਵਾਂ ਸਾਡੀ ਮੈਂਬਰ ਹੈ ਤੇ ਉਹਨਾਂ ਦੇ ਵਿੱਚ ਜਿਹੜੇ ਮੈਂਬਰ ਹੈਗੇ ਕਰੀਬਨ 25 ਕਰੋੜ ਕਿਸਾਨ, ਉਹ ਸਾਡੇ ਸਿੱਧੇ ਮੈਂਬਰ ਹੈਗੇ, ਜਿਨ੍ਹਾਂ ਨੂੰ ਅਸੀਂ ਖਾਦਾਂ ਜਾਂ ਹੋਰ ਸਾਰੀ ਜਿਹੜੀ ਚੀਜ਼ਾਂ ਸਾਡੇ ਕੋਲੇ ਉਹ ਦਿੰਦੇ ਹਾਂ। ਮੇਰਾ ਕਹਿਣ ਦਾ ਭਾਵ ਹੈ ਵੀ ਇਫਕੋ ਕੋਈ ਸਰਕਾਰੀ ਅਦਾਰਾ ਨਹੀਂ ਹੈ, ਇਫਕੋ ਕੋਈ ਪ੍ਰਾਈਵੇਟ ਅਦਾਰਾ ਨਹੀਂ ਹੈ ਵੀ ਜਿਹੜਾ ਮੁਨਾਫਾ ਲੈ ਕੇ ਤੁਹਾਡੇ ਨੂੰ ਕੋਈ ਸਮਾਨ ਦੇਵੇ। ਅਸੀਂ ਕਿਸਾਨਾਂ ਦੀ ਸੇਵਾ ਵਾਸਤੇ ਤੁਹਾਡੇ ਕੋਲੇ ਹੈਗੇ ਤੇ ਅਸੀਂ ਸੇਵਾ ਕਰਨ ਦੇ ਕੀ ਕੀ ਕੰਮ ਕਰ ਰਹੇ ਹਾਂ, ਉਹ ਤੁਹਾਨੂੰ ਦੱਸਣ ਜਾ ਰਹੇ ਹਾਂ। ਪਹਿਲਾ ਜਿਹੜਾ ਕੰਮ ਕਰ ਰਹੇ ਹਾਂ, ਇਫਕੋ ਦੀ ਸੇਵਾ ਜਿਹੜੀ ਕਰ ਰਹੇ ਹਾਂ, ਉਹ ਹੈਗੀ ਸਹਿਕਾਰੀ ਬੀਮਾ ਯੋਜਨਾ। ਤੁਸੀਂ ਗੱਟੇ ਦੇ ਥੱਲੇ ਲਿਖਿਆ ਹੋਣਾ, "ਖਾਦ ਤਾਂ ਖਾਦ ਬੀਮਾ ਵੀ ਸਾਥ"। ਪੜ੍ਹਿਆ ਕਿਸੇ ਨੇ ਪਹਿਲਾਂ? ਹਰ ਬੈਗ ਤੇ ਬੈਗ ਖਰੀਦਣ ਵਾਲੇ ਦਾ 4000 ਰੁਪਏ ਦਾ ਐਕਸੀਡੈਂਟਲ ਬੀਮਾ ਬੈਗ ਦੇ ਨਾਲ ਹੀ ਹੋ ਜਾਂਦਾ ਹੈ। 25 ਗੱਟੇ ਤੱਕ ਸਕੀਮ ਲਾਗੂ ਹੈ, ਯਾਨੀ ਕੁੱਲ ਕਿੰਨਾ ਹੋ ਜਾਊਗਾ? ਲੱਖ ਰੁਪਇਆ। ਠੀਕ ਹੈ। ਜੇ 25 ਗੱਟੇ ਤੁਸੀਂ ਲਏ ਹੈ, ਮੰਨ ਲਓ ਅੱਜ 10 ਗੱਟੇ ਲੈ ਲਏ, ਅਗਲੇ ਸੀਜ਼ਨ 15 ਗੱਟੇ ਲੈ ਲਏ, ਤਾਂ ਵੀ ਉਹ 25 ਗਿਣੇ ਜਾਣਗੇ। ਬਿੱਲ ਨੂੰ 1 ਸਾਲ ਤੱਕ ਸਾਂਭ ਕੇ ਰੱਖਣਾ ਹੈ। 1 ਸਾਲ ਦੇ ਦੌਰਾਨ ਜੇ ਕੋਈ ਵੀ ਕਿਸੇ ਤਰ੍ਹਾਂ ਦਾ ਦੁਰਘਟਨਾ, ਐਕਸੀਡੈਂਟਲ ਨੁਕਸਾਨ ਹੁੰਦਾ ਹੈ ਬੰਦੇ ਦਾ, ਤੇ ਉਹਦੇ ਵਾਰਸ ਨੂੰ 1 ਲੱਖ ਰੁਪਇਆ ਦੁਰਘਟਨਾ ਬੀਮਾ ਮਿਲੂਗਾ। ਇਹਦੀ ਕੋਈ ਬੀਮਾ ਪਾਲਿਸੀ ਨਹੀਂ ਬਣਨੀ, ਇਹਦਾ ਕੋਈ ਪ੍ਰੀਮੀਅਮ ਨਹੀਂ ਭਰਨਾ, ਇਹਦਾ ਕੋਈ ਕਾਗਜ਼ ਪੱਤਰ ਨਹੀਂ ਮਿਲਣਾ। ਸਿਰਫ ਬਿੱਲ ਜਿਹੜਾ ਹੈ ਤੁਸੀਂ ਖਾਦ ਸੁਸਾਇਟੀ 'ਚੋਂ ਸੱਟੀ ਹੈ, ਉਹਨੂੰ 1 ਸਾਲ ਸਾਂਭ ਕੇ ਰੱਖਣਾ ਹੈ। ਤੇ ਮੇਰੀ ਬੇਨਤੀ ਹੈ ਸੈਕਟਰੀ ਸਾਹਿਬ ਨੂੰ ਵੀ ਜਿਹੜੀ ਖਾਦ ਤੁਸੀਂ ਦੇ ਰਹੇ ਹੋ, ਤੁਹਾਡੇ ਕੋਲੇ ਕਈ ਕੰਪਨੀਆਂ ਦੀ ਆ ਰਹੀ ਹੈ, ਉਸ ਤੇ ਲਿਖਿਆ ਹੋਣਾ ਚਾਹੀਦਾ ਵੀ ਇਫਕੋ ਦੀ ਯੂਰੀਆ ਜਾਂ Iffco ਦੀ DAP ਹੈ। ਅੱਜ ਕੱਲ੍ਹ ਜਿਹੜੀ ਇਹ ਨਵੀਂ ਬੋਤਲਾਂ ਆ ਰਹੀ ਹੈ, Neno DAP ਆ ਰਹੀ ਹੈ ਜਾਂ Neno urea ਆ ਰਹੀ ਹੈ, ਇਸ ਤੇ ਵੀ 4000 ਰੁਪਏ ਹਰ ਬੋਤਲ ਤੇ ਬੀਮਾ ਹੈ। ਇਹਦਾ ਬਿੱਲ 1 ਸਾਲ ਤੱਕ ਸਾਂਭ ਕੇ ਜ਼ਰੂਰ ਰੱਖਣਾ, ਬਸ ਇੰਨੀ ਬੇਨਤੀ ਹੈ, 1 ਸਾਲ ਸਾਂਭ ਕੇ ਰੱਖਣਾ। ਜਿਵੇਂ ਮੈਂ ਦੱਸਿਆ, ਤਕਰੀਬਨ ਭਾਰਤ ਦੇ 25 ਕਰੋੜ ਕਿਸਾਨ ਸਾਡੇ ਮੈਂਬਰ ਹੈਗੇ ਤੇ 25 ਕਰੋੜ ਦੇ ਵਿੱਚੋਂ ਪੂਰੇ ਸਾਲ ਦੇ ਦੌਰਾਨ ਕਿਸੇ ਨਾ ਕਿਸੇ ਨੂੰ ਇਸ ਬੀਮੇ ਦੀ ਲੋੜ ਪੈ ਜਾਂਦੀ ਹੈ। ਐਕਸੀਡੈਂਟਲ ਬੀਮੇ ਦਾ ਮਤਲਬ ਹੁੰਦਾ ਹੈ ਕਿਸੇ ਟਾਈਪ ਦਾ ਰੋਡ ਐਕਸੀਡੈਂਟ ਹੋ ਜੇ, ਰੋਡ ਐਕਸੀਡੈਂਟ ਸੜਕ ਨਾਲ ਕੋਈ ਦੁਰਘਟਨਾ ਕਿਸੇ ਵੀ ਟਾਈਪ ਦੀ ਹੋ ਜੇ, ਕਰੰਟ ਲੱਗ ਜੇ, ਸਪਰੇਅ ਚੜ੍ਹ ਜੇ, ਦਵਾਈ ਚੜ੍ਹ ਜੇ, ਕੋਈ ਬਿਜਲੀ ਪੈ ਜੇ, ਸੱਪ ਲੜ ਜੇ, ਕਿਸੇ ਤਰ੍ਹਾਂ ਜਿਹਨੂੰ ਆਪਾਂ ਐਕਸੀਡੈਂਟ ਗਿਣਦੇ ਹਾਂ, ਐਕਸੀਡੈਂਟ ਦੇ ਦੌਰਾਨ ਜੇ ਮੌਤ ਹੋ ਜੇ ਤਾਂ 1 ਲੱਖ ਰੁਪਇਆ, ਜੇ ਹੱਥ ਬਾਂਹ ਕੱਟਿਆ ਗਿਆ, ਅਪੰਗ ਹੋ ਗਿਆ ਤਾਂ 50,000 ਰੁਪਇਆ ਉਹਦੇ ਵਾਰਿਸ ਨੂੰ ਮਿਲਦਾ ਹੈ।
ਆਪਣੇ ਪਿੰਡਾਂ ਦੇ ਵਿੱਚ ਸਾਰੇ ਕਿਸਾਨੀ ਮਤਲਬ ਕਰਦੇ ਆ, ਕੋਈ ਨਾ ਕੋਈ ਪੂਰੇ ਸਾਲ 'ਚ ਜਾਂ ਕਦੇ ਨਾ ਕਦੇ ਕੋਈ ਦੁਰਘਟਨਾ ਹੁੰਦੀ ਹੈ, ਆਪਾਂ ਉਹਨਾਂ ਦੇ ਘਰੇ ਅਫਸੋਸ ਪ੍ਰਗਟ ਕਰਨ ਜ਼ਰੂਰ ਜਾਂਦੇ ਆ, ਪਰ ਪੈਸਾ ਦੇਣ ਤਾਂ ਕੋਈ ਨਹੀਂ ਜਾਂਦਾ। ਜੇ ਔਖੇ ਵੇਲੇ ਉਸ ਮੈਂਬਰ ਨੂੰ ਜਾਂ ਉਸ ਪਰਿਵਾਰ ਨੂੰ ਲੱਖ ਰੁਪਏ ਦੀ ਸਹਾਇਤਾ ਮਿਲ ਜੇ, ਚੰਗੀ ਗੱਲ ਹੈ। ਤੇ ਆਹ ਮੁਫਤ ਬੀਮਾ ਸਕੀਮ ਹੈ, ਸਿਰਫ ਜਾਣਕਾਰੀ ਦੀ ਲੋੜ ਹੈ। ਮੁਫਤ ਬੀਮਾ ਹਾਂਜੀ।
ਉਹਦਾ ਕਰਜ਼ਾ ਹੀ ਮਾਫ ਹੋ ਜਾਂਦਾ ਜਿਹੜਾ ਲਿਆ ਹੋਇਆ। ਕਰਜ਼ਾ ਹੀ ਮਾਫ ਹੋ ਜਾਂਦਾ ਜੀ।
ਹਾਂ, ਉਹ ਕਰਜ਼ੇ ਵਾਲਾ ਨਾ, ਉਹਦਾ ਬੈਂਕ ਆਪਦੀ ਸਕੀਮ ਚਲਾਉਂਦਾ ਹੈ।
ਜਿਹੜਾ
ਜਿਵੇਂ LIC ਦੀ ਤੁਸੀਂ ਕੋਈ ਕਿਸ਼ਤ ਭਰਦੇ ਹੋ ਜਾਂ ਬੈਂਕ, ਜਿਵੇਂ ਮੈਡਮ ਬੈਠੇ ਆ, ਇਹਨਾਂ ਨੇ ਥੋੜ੍ਹਾ ਜਿਹਾ ਪ੍ਰੀਮੀਅਮ ਕੱਟਣਾ ਹੁੰਦਾ, ਕੋਈ ਛੋਟਾ ਮੋਟਾ ਕੱਟ ਕੇ ਤੁਹਾਡਾ ਬੀਮਾ ਉਹ ਕਰਦੇ, ਉਹ ਵੱਖਰਾ ਹੈ। ਆਹ ਵੱਖਰਾ, ਆਹ ਫ੍ਰੀ ਹੈ। ਆਹ ਹਰ ਗੱਟੇ ਦੇ ਨਾਲ ਹੈ ਜਾਂ ਹਰ ਬੋਤਲ ਦੇ ਨਾਲ ਹੈ। ਇਹਦੀ ਕੋਈ ਬੀਮਾ ਪਾਲਿਸੀ ਨਹੀਂ ਬਣਦੀ, ਤਾਂ ਹੀ ਲੋਕਾਂ ਨੂੰ ਪਤਾ ਨਹੀਂ ਹੈ, ਬਹੁਤ ਸਾਰੇ ਲੋਕਾਂ ਨੂੰ ਨਹੀਂ ਪਤਾ ਹੈ। ਤੇ ਅਮਰਾਲੀ ਦਾ ਤੁਹਾਡਾ ਇੱਕ ਕੇਸ ਆਇਆ ਹੋਇਆ ਮੇਰੇ ਕੋਲ।
ਹਾਂਜੀ, ਲਖਵੀਰ ਸਿੰਘ ਦਾ।
ਲਖਵੀਰ ਸਿੰਘ ਦਾ, ਹਾਂ, ਉਹ ਕੇਸ ਭੇਜਿਆ ਹੋਇਆ ਸੀ। ਉਹਨਾਂ ਦਾ ਵੀ ਰੋਡ ਐਕਸੀਡੈਂਟ ਹੀ ਹੈ।
ਹਾਂਜੀ, ਹਾਂਜੀ।
ਇਹ ਤਾਂ ਪਹਿਲਾਂ ਕਿਸੇ ਨੂੰ ਪਤਾ ਨਹੀਂ ਸੀ।
ਹਾਂਜੀ।
ਵੀ ਆਹ ਪਾਲਿਸੀ ਚੱਲਦੀ ਆ।
ਆਹ ਪਾਲਿਸੀ 10 ਸਾਲਾਂ ਤੋਂ ਚੱਲ ਰਹੀ ਹੈ, ਲੇਕਿਨ ਪਤਾ ਨਹੀਂ ਸੀ। ਆਹ ਪਤਾ ਨਹੀਂ ਸੀਗੀ ਕਿਉਂਕਿ ਜਾਣਕਾਰੀ ਦੀ ਘਾਟ ਹੈ। ਮੇਰੀ ਘਾਟ ਸਮਝੋ ਵੀ ਮੈਂ ਕੈਂਪ ਘੱਟ ਲਾਏ ਆ ਜਾਂ ਸੈਕਟਰੀਆਂ ਨੂੰ ਅਸੀਂ ਸਮਝਾ ਨਹੀਂ ਸਕੇ। ਪਰ ਆਹ ਅਸੀਂ ਲਿਖ ਕੇ ਲਾ ਦਾਂਗੇ, ਹਰ ਗੱਟੇ ਤੇ ਲਿਖਿਆ ਹੋਇਆ, ਇੱਥੇ ਵੀ ਤੁਹਾਡੀ ਸਭਾ 'ਚ ਲਾ ਦਿੰਦੇ ਹਾਂ। ਵੈਸੇ ਲਿਖਿਆ ਹੋਇਆ ਵੀ ਕਿਸਾਨ ਖਾਦ ਤਾਂ ਖਾਦ ਬੀਮਾ ਵੀ ਸਾਥ, ਕਈ ਥਾਵਾਂ ਤੇ ਲਿਖਿਆ ਹੁੰਦਾ। ਆਹ ਦੇਖੋ, ਇਸ ਬੋਰਡ ਦੇ ਥੱਲੇ ਲਿਖਿਆ ਹੋਇਆ, ਖਾਦ ਤਾਂ ਖਾਦ ਬੀਮਾ ਵੀ ਸਾਥ, ਇਹਦੇ ਥੱਲੇ ਲਿਖਿਆ ਹੋਇਆ। ਲੇਕਿਨ ਜਦੋਂ ਤੱਕ ਆਪਾਂ ਇੱਕ ਦੂਜੇ ਨੂੰ ਨਹੀਂ ਦੱਸਾਂਗੇ ਜਾਂ ਨਹੀਂ ਪਤਾ ਹੋਊਗਾ, ਜਦੋਂ ਲੋੜ ਪੈ ਜਾਏ ਉਸ ਟਾਈਮ ਘੱਟੋ ਘੱਟ ਆਪਾਂ ਉਹਦੇ ਘਰੇ ਜਾ ਕੇ ਪੁੱਛ ਸਕਦੇ ਹਾਂ ਵੀ ਕਿ ਕੋਈ ਬਿੱਲ ਤਾਂ ਨਹੀਂ ਕੱਟਿਆ ਕਿਸੇ ਦਾ। ਜੇ ਬਿੱਲ ਕੱਟਿਆ, ਸਾਨੂੰ ਕੱਲਾ ਬਿੱਲ ਦੇ ਦਿਓ, ਉਹਦੇ ਨਾਲ ਜੋ ਵੀ ਡਾਕੂਮੈਂਟ ਆ ਉਹ ਅਸੀਂ ਦੱਸ ਦਾਂਗੇ। ਉਹ ਸਾਰੀ ਕਾਰਵਾਈ, ਮੈਂ ਜ਼ਿਲ੍ਹੇ ਦਾ ਮੈਨੇਜਰ ਹਾਂ, ਇਸ ਕਰਕੇ ਮੇਰੇ ਕੋਲੇ ਆਉਂਦੀ ਹੈ ਤੇ ਅਸੀਂ ਅੱਗੇ ਕਰ ਦਿੰਦੇ ਹਾਂ। ਅੱਜ ਕੱਲ੍ਹ ਤਾਂ ਆਨਲਾਈਨ ਸਿਸਟਮ ਹੈ, ਤੁਸੀਂ ਉਹਦੇ ਵਾਰਿਸ ਦਾ ਕੈਂਸਲ ਚੈੱਕ ਦਿਓ, ਉਹਦੇ ਅਕਾਊਂਟ 'ਚ ਪੈਸਾ ਪੈ ਜਾਂਦਾ ਹੈ। ਕਿਤੇ ਜਾਣ ਦੀ ਲੋੜ ਨਹੀਂ, ਕੋਈ ਕਰਨ ਦੀ ਲੋੜ ਨਹੀਂ। ਇੱਕ ਸਰਵੇਅਰ ਆਉਂਦਾ, ਉਹ ਚੈੱਕ ਕਰਕੇ ਜਾਊਗਾ ਵੀ ਗੱਲ ਸਹੀ ਹੈਗੀ, ਸਹੀ ਹੈ ਤਾਂ ਉਹਨੂੰ ਮਿਲ ਜਾਂਦਾ ਹੈ। ਸੌਖਾ ਜਿਹਾ ਕੰਮ ਹੈ, ਲੇਕਿਨ ਲੱਖ ਰੁਪਇਆ ਔਖੇ ਵੇਲੇ ਦਿੱਤਾ ਜਾਵੇ ਤਾਂ ਮੇਰੇ ਹਿਸਾਬ ਨਾਲ ਚੰਗੀ ਗੱਲ ਹੈ। ਆਹ ਸੀਗਾ ਪਹਿਲਾ ਫਾਇਦਾ Iffco ਜਿਹੜਾ ਕੰਮ ਭਲਾਈ ਦਾ ਕਰ ਰਹੀ ਹੈ।